ਮਾਝ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਸਾਵਣਿ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ ਇਕੋ ਨਾਮ ਉਧਾਰ। ਵਿਖਿਆ ਰੰਗ ਕੁੜਾਵਿਆ ਦਿਸਨ ਸਭੇ ਛਾਰ। ਹਰਿ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ। ਬਣ ਤਿਣ ਪ੍ਰਭ ਸੰਗ ਮੌਲਿਆ ਸਮਰੱਥ ਪੁਰਖ ਅਪਾਰ। ਹਰ ਮਿਲਣੇ ਨੋ ਮਨ ਲੋਚਦਾ ਕਰਮ ਮਲਾਵਣ ਹਾਰ। ਜਿਨ ਸਖੀਏ ਪ੍ਰਭ ਪਾਇਆ ਹੋ ਤਿਨ ਕੇ ਸਦ ਬਲਿਹਾਰ। ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨ ਹਾਰ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨ ਹਾਰ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਇਹ ਸ਼ਬਦ ਮਹੀਨਾ ਸਾਉਣ ਦਾ ਧੰਨ ਧੰਨ ਚਵਰ ਛੱਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਰਾਗ ਮਾਝ ਅੰਗ 133 ਤੇ 12 ਮਾਹਾਂ ਦੇ ਵਿੱਚ ਸ਼ੋਭਿਤ ਹੈ। ਅੱਜ ਜੋ ਮਹੀਨਾ ਸਾਉਣ ਦਾ ਚੜ੍ਹਿਆ ਹੈ, ਇਹਦੇ ਵਿੱਚ ਗੁਰੂ ਮਹਾਰਾਜ ਜੀ ਦੱਸਣਾ ਚਾਹੁੰਦੇ ਹੈ ਕਿ ਕੁਛ ਕੁ ਜੀਵ ਕੁਛ ਕੁ ਪ੍ਰਾਣੀ ਖੁਸ਼ ਹੁੰਦੇ ਹੈ ਅਤੇ ਕੁਛ ਕੁ ਦੁਖੀ ਵੀ ਹੁੰਦੇ ਹੈ, ਕਿਉਂਕਿ ਜਦੋਂ ਹਾੜ੍ਹ ਤੋਂ ਬਾਅਦ ਸਾਉਣ ਆਉਂਦਾ ਹੈ ਤੇ ਬਰਸਾਤ ਜਿਹੜੀ ਹੈ ਉਹ ਸ਼ੁਰੂ ਹੁੰਦੀ ਹੈ ਤੇ ਤਪਦੇ ਹਿਰਦੇ ਜਿਹੜੇ ਹੈ ਉਹਨਾਂ ਨੂੰ ਠੰਡ ਪ੍ਰਾਪਤ ਹੁੰਦੀ ਹੈ। ਜਿਹੜੇ ਗਰਮੀ ਦੀ ਤਪਸ਼ ਜਿਹੜੇ ਸਹਿ ਰਹੇ ਸੀ ਉਹਨਾਂ ਲਈ ਜਿੱਥੇ ਇਹ ਰੁੱਤ ਸੁਹਾਵਣੀ ਹੈ, ਉੱਥੇ ਕਈਆਂ ਲਈ ਦੁੱਖ ਦਾ ਕਾਰਨ ਵੀ ਬਣਦੀ ਹੈ। ਕਿਉਂਕਿ ਪਹਿਲੇ ਪਾਤਸ਼ਾਹ ਜਿਹੜੇ ਹੈ ਉਹ ਮਹੀਨੇ ਦੇ ਸੰਬੰਧ ਦੇ ਵਿੱਚ ਲਿਖਦੇ ਆ, ਕਹਿੰਦੇ ਨਾਨਕ ਸਾਵਣ ਜੇ ਬਸੇ ਚਉ ਉਮਾਹਾ ਹੋਏ, ਨਾਗਾ ਮਿਰਗਾ ਮੱਛੀਆਂ ਰਸੀਆਂ ਘਰ ਤਨ ਹੋਏ। ਸਤਿਗੁਰੂ ਨਾਨਕ ਪਾਤਸ਼ਾਹ ਦੇ ਮੁਖਾਰਬਿੰਦ ਤੋਂ ਲਿਖਿਆ ਗਿਆ ਕਿ ਜੇ ਕਹਿੰਦੇ ਸਾਵਣ ਬਰਸਦਾ ਜਦੋਂ, ਚਾਰ ਜਿਹੜੇ ਤਰ੍ਹਾਂ ਦੇ ਉਹਨਾਂ ਨੇ ਲਿਖੇ ਆ, ਕਹਿੰਦੇ ਉਹਨਾਂ ਨੂੰ ਬੜੀ ਖੁਸ਼ੀ ਹੁੰਦੀ ਹੈ, ਬੜਾ ਚਾਅ ਹੁੰਦਾ, ਮਲਾਰ ਚ ਆ ਜਾਂਦੇ ਆ। ਉਹ ਕਿਹੜੇ ਹੈ? ਕਹਿੰਦੇ ਨਾਗ, ਜਿਹੜੇ ਨਾਗ ਤਪਸ਼ ਦੇ ਮਾਰੇ ਖੁੱਡਾਂ 'ਚ ਵੜੇ ਹੋਏ ਸੀ, ਜਦੋਂ ਮੀਂਹ ਪੈਂਦਾ ਹੈ ਖੁੱਡਾਂ 'ਚ ਪਾਣੀ ਜਾਂਦਾ ਹੈ ਤੇ ਉਹ ਬਾਹਰ ਆ ਜਾਂਦੇ ਤੇ ਮੇਲਦੇ। ਫਿਰ ਇਸੇ ਤਰੀਕੇ ਦੇ ਨਾਲ ਮਿਰਗਾਂ ਨੂੰ, ਜੇ ਕਿਉਂਕਿ ਹਰਿਆਲੀ ਚਾਰੇ ਪਾਸੇ ਹੋ ਜਾਂਦੀ ਹੈ, ਹਰਿਆਵਲ ਜਦੋਂ ਆਉਂਦੀ ਹੈ ਸਭ ਨੂੰ ਚੰਗੀ ਲੱਗਦੀ ਹੈ। ਜਿਹੜੀਆਂ ਮੱਛੀਆਂ ਆ ਉਹਨਾਂ ਨੂੰ ਵੀ ਬੜੀ ਖੁਸ਼ੀ ਹੁੰਦੀ ਹੈ, ਕਿਉਂਕਿ ਜਿਹੜੇ ਛੋਟੇ ਛੋਟੇ ਜਿਹੜੇ ਛੱਪੜ ਆ, ਤਲਾਬ ਆ, ਉਹਨਾਂ 'ਚ ਪਾਣੀ ਘਟਿਆ ਹੁੰਦਾ ਤੇ ਉਹਨਾਂ ਨੂੰ ਖੁਰਾਕ ਦਾ ਵੀ ਜਿੱਥੇ ਮੁਸ਼ਕਲ ਹੁੰਦਾ ਉੱਥੇ ਕਲੋਲਾਂ ਕਰਨੀਆਂ ਵੀ ਬੜੀਆਂ ਮੁਸ਼ਕਲ ਹੁੰਦੀਆਂ। ਜਦੋਂ ਸਾਉਣ ਦੇ ਮਹੀਨੇ ਦੇ ਵਿੱਚ ਸਤਿਗੁਰੂ ਨਾਨਕ ਪਾਤਸ਼ਾਹ ਜੀ ਕਹਿ ਰਹੇ ਆ ਕਿ ਸਾਵਣ ਜੇ ਬਰਸੇ ਤੇ ਚਾਰੇ ਪਾਸੇ ਪਾਣੀਓ ਪਾਣੀ ਜਦੋਂ ਹੋ ਜਾਂਦਾ ਤੇ ਮੱਛੀਆਂ ਵੀ ਬਹੁਤ ਖੁਸ਼ ਹੁੰਦੀਆਂ। ਚੌਥੇ ਹੈ ਰਸੀਆ, ਜਿਹੜੇ ਰਸ ਭਰਪੂਰ ਹੈ। ਸਾਡੇ ਮਾਨਸ ਦੇ ਵਿੱਚ ਵੀ ਜਿਨ੍ਹਾਂ ਦੇ ਕੋਲ ਧਨ ਹੁੰਦਾ ਉਹਨਾਂ ਨੂੰ ਕੋਈ ਦੁੱਖ ਨਹੀਂ ਹੁੰਦਾ ਸਾਉਣ ਦਾ, ਕਿਉਂਕਿ ਪੈਸਾ ਹੈ, ਖਾ ਸਕਦੇ ਹੈ, ਉਹ ਵੀ ਇਸ ਰਸ ਦਾ ਮਾਣ ਜਿਹੜਾ ਆਨੰਦ ਮਾਣਦੇ ਹੈ। ਸੋ ਜਿੱਥੇ ਸਾਵਣ ਇਹਨਾਂ ਲਈ ਖੁਸ਼ੀ ਲੈ ਕੇ ਆਉਂਦਾ, ਸਤਿਗੁਰ ਪਾਤਸ਼ਾਹ ਨੇ ਚਾਰ ਜੂਨਾਂ ਜਿਹੜੀਆਂ ਇਹ ਦੱਸੀਆਂ ਆ, ਦੂਜੇ ਪਾਸੇ ਦੁੱਖ ਵੀ ਕਹਿੰਦੇ ਹੁੰਦਾ। ਨਾਨਕ ਸਾਵਣ ਜੇ ਵਸੇ ਚਉ ਵਿਛੋੜਾ ਹੋਏ, ਗਾਈ ਪੁੱਤਾ ਨਿਰਧਨਾ ਪੰਥੀ ਚਾਕਰ ਹੋਏ। ਦੁੱਖ ਕਹਿੰਦੇ ਕਿਹਨਾਂ ਨੂੰ ਹੋਇਆ? ਚਾਰ ਤਰ੍ਹਾਂ ਦੇ, ਉਹ ਵੀ ਦੱਸੇ ਪਾਤਸ਼ਾਹ ਨੇ। ਕਹਿੰਦੇ ਜਦੋਂ ਸਾਵਣ ਬਰਸਦਾ ਤੇ ਜਿਹੜਾ ਬੁਲਦ ਗਊ ਦਾ ਜਾਇਆ ਹੋਇਆ ਉਹਦਾ ਵਿਛੋੜਾ ਪੈਂਦਾ, ਉਹਨੂੰ ਹਲ ਲਈ ਜੋੜਿਆ ਜਾਂਦਾ, ਕਿਉਂਕਿ ਝੋਨਾ ਲਾਉਣ ਲਈ ਪਾਣੀ ਇਕੱਠਾ ਹੋ ਜਾਂਦਾ ਖੇਤਾਂ 'ਚ ਤੇ ਹਲ ਵਾਹਿਆ ਜਾਂਦਾ। ਉਹ ਬਹੁਤ ਦੁਖੀ ਹੁੰਦਾ, ਕਿਉਂਕਿ ਪਾਣੀ ਦੇ ਵਿੱਚ ਕਿਸਾਨ ਵੱਲੋਂ ਜਦੋਂ ਜੋਇਆ ਜਾਂਦਾ ਉਸਨੂੰ ਤੇ ਉਹਦਾ ਦੁੱਖ ਕਹਿੰਦੇ ਹੁੰਦਾ ਉਹਨੂੰ। ਗਾਂ ਤੋਂ ਵੀ ਵਿਛੜਿਆ ਉਹ ਪੁੱਤ। ਨਿਰਧਨਾ, ਜਿਹੜੇ ਗਰੀਬ ਆ ਉਹਨਾਂ ਨੂੰ ਦੁੱਖ ਹੁੰਦਾ, ਕਿਉਂਕਿ ਉਹਨਾਂ ਦੀ ਦਿਹਾੜੀ ਮਰ ਜਾਂਦੀ ਹੈ। ਜਦੋਂ ਦਿਹਾੜੀ ਮਰ ਗਈ ਤਾਂ ਉਹ ਖਾਣ ਕੀ? ਉਹਨਾਂ ਨੇ ਸਾਉਣ ਨੂੰ ਦੇਖ ਕੇ ਦੁੱਖ ਹੁੰਦਾ ਕਿ ਅਸੀਂ ਦਿਹਾੜੀ ਕਿੱਥੇ ਲਾਈਏ। ਫਿਰ ਉਹ ਉਧਰ ਨੂੰ ਜਾਂਦੇ ਆ ਜਿੱਥੇ ਬਰਸਾਤ ਨਹੀਂ ਪੈਂਦੀ, ਫਿਰ ਉਹਨਾਂ ਨੂੰ ਵਿਛੋੜਾ ਪੈਂਦਾ ਹੈ, ਕਿਉਂਕਿ ਸਤਿਗੁਰੂ ਨਾਨਕ ਪਾਤਸ਼ਾਹ ਵਿਛੋੜੇ ਦਾ ਸ਼ਬਦ ਕਹਿ ਰਹੇ ਆ। ਜਿੱਥੇ ਗਾਂ ਦਾ ਵੱਛੇ ਤੋਂ ਵਿਛੋੜਾ ਪੈਂਦਾ, ਉੱਥੇ ਜਿਹੜਾ ਗਰੀਬ ਬੰਦਾ ਹੈ ਉਹ ਆਪਣਾ ਪਰਿਵਾਰ ਛੱਡ ਕੇ ਦੂਸਰੀ ਜਗ੍ਹਾ ਜਾਂਦਾ ਜਿੱਥੇ ਉਹਨੂੰ ਰੋਟੀ ਪਾਣੀ ਮਿਲ ਜਾਵੇ, ਰੋਜੀ ਮਿਲ ਜਾਵੇ। ਪੰਥੀ ਜਿਹੜਾ ਹੈ, ਜਿਹੜਾ ਰਾਹੀ ਹੈ, ਉਹਨੂੰ ਵੀ ਦੁੱਖ ਹੁੰਦਾ। ਬਰਸਾਤ ਪੈ ਗਈ, ਰਸਤੇ ਪਾਣੀ ਨਾਲ ਭਰ ਗਏ, ਜਾਵੇ ਕਿੱਧਰ? ਰੁਕਣਾ ਪੈਂਦਾ, ਬੜਾ ਦੁਖੀ ਹੁੰਦਾ ਵੀ ਕਿੱਧਰ ਨੂੰ ਜਾਵਾਂ ਮੈਂ। ਚਾਕਰ ਨੌਕਰ ਜਿਹੜਾ ਉਸ ਨੂੰ ਵੀ ਬਹੁਤ ਦੁੱਖ ਹੁੰਦਾ, ਚਾਹੇ ਜਿੰਨਾ ਮਰਜ਼ੀ ਮੀਂਹ ਪੈਂਦਾ ਹੋਵੇ, ਮਾਲਕ ਕਹਿੰਦਾ ਵੀ ਖੇਤ ਦੇ ਵਿੱਚੋਂ ਪਸ਼ੂਆਂ ਲਈ ਚਾਰਾ ਵੱਢ ਕੇ ਲਿਆ, ਗਿੱਲਾ ਹੁੰਦਾ ਬਹੁਤ, ਭਾਰ ਚੱਕਣਾ ਪੈਂਦਾ, ਦੁਖੀ ਹੁੰਦਾ, ਲੇਕਿਨ ਪੇਟ ਦੀ ਖਾਤਰ ਨੌਕਰ ਹੈ, ਕਰਨਾ ਪੈ ਰਿਹਾ। ਸੋ ਸਤਿਗੁਰੂ ਜਿੱਥੇ ਇਹ ਸਮਝਾ ਰਹੇ ਹੈ ਕਿ ਜਦੋਂ ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ, ਸਾਉਣ ਦਾ ਮਹੀਨਾ ਕਹਿੰਦੇ ਉਹਨਾਂ ਲਈ ਰਸ ਭਰਿਆ ਆ, ਹਰਿਆਵਲਾ ਆ, ਉਹਨਾਂ ਜੀਵ ਲਈ ਜਿਹੜੇ ਚਰਨ ਕਮਲ ਸਿਉ ਪਿਆਰ, ਜਿਨ੍ਹਾਂ ਦਾ ਪਰਮਾਤਮਾ ਦੇ ਚਰਨਾਂ ਦੇ ਨਾਲ ਪ੍ਰੇਮ ਹੈ, ਪਿਆਰ ਹੈ, ਉਹਨਾਂ ਲਈ ਬਹੁਤ ਹੀ ਸੋਹਣੀ ਰੁੱਤ ਆਉਂਦੀ ਹੈ, ਕਿਉਂਕਿ ਉਹਨਾਂ ਵਿੱਚ ਵੀ ਰਸ ਹੁੰਦਾ, ਹਰ ਜਿੰਦ ਦੇ ਵਿੱਚ ਰਸ ਹੁੰਦਾ, ਜਿਹੜੇ ਫਲਦਾਰ ਦਰਖਤ ਆ ਉਹਨਾਂ ਦੇ ਵਿੱਚ ਵੀ ਰਸ ਪਾਉਂਦਾ। ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰ। ਜਿਹੜਾ ਮਨ ਹੈ, ਤਨ ਹੈ, ਉਹ ਉਸ ਦੇ ਪ੍ਰੇਮ ਦੇ ਵਿੱਚ ਰੰਗਿਆ ਜਾਂਦਾ। ਇੱਕੋ ਹੀ ਪਰਮਾਤਮਾ ਜਿਹਦਾ ਆਸਰਾ ਹੈ, ਜਿਹੜੇ ਨਾਮ ਲੇਵਾ ਸੰਤ ਹੈ, ਉਹਨਾਂ ਦਾ ਤਨ ਮਨ ਮੋਹ ਲਿਆ ਜਾਂਦਾ ਉਸ ਪਰਮਾਤਮਾ ਦੇ ਪਿਆਰ ਦੇ ਵਿੱਚ। ਉਹ ਜੀਵ ਜਿਹੜਾ ਹੈ ਉਸ ਦੇ ਰੰਗ ਦੇ ਵਿੱਚ ਰੰਗੇ ਜਾਂਦੇ ਹੈ। ਸੋ ਉਹ ਜਿਹੜੇ ਜੀਵ ਹੈ, ਜੀਵ ਇਸਤਰੀ ਜਿਹਨੂੰ ਵੀ ਆਪਾਂ ਕਹਿ ਲਈਏ, ਉਹ ਕਿੰਨਾ ਕੁ ਖੁਸ਼ ਹੁੰਦੀ ਹੈ। ਸਤਿਗੁਰੂ ਨਾਮਦੇਵ ਜੀ ਆਪਣੀ ਬਾਣੀ 'ਚ ਲਿਖਦੇ ਆ, ਉਹਦੇ ਦਿਲ ਦੇ ਵਿੱਚ ਕਿੰਨਾ ਪਿਆਰ ਉੱਠਦਾ। ਕਹਿੰਦੇ ਬਿਨ ਸਾਵਣ ਕਨਹਰ ਬਾਜੇ, ਬਿਨ ਸਾਵਣ ਕਨਹਰ ਗਾਜੇ, ਬਾਦਲ ਬਿਨ ਬਰਖਾ ਹੋਈ। ਕਹਿੰਦੇ ਸਾਉਣ ਦੇ ਮਹੀਨੇ 'ਚ ਉਹਦੇ ਅੰਦਰ ਬੱਦਲਾਂ ਤੋਂ ਬਿਨਾਂ, ਢੋਲ ਤੋਂ ਬਿਨਾਂ ਅੰਦਰ ਉਹਦੇ ਢੋਲ ਵੱਜ ਰਿਹਾ। ਕਿਹੜਾ ਢੋਲ ਵੱਜ ਰਿਹਾ? ਪ੍ਰੇਮ ਦਾ। ਉਹਨੂੰ ਮੜਿਆ ਨਹੀਂ ਹੋਇਆ, ਵੱਜਦਾ ਹੀ ਸੁਣਦਾ, ਕਿਉਂਕਿ ਉਹਦੇ ਮਨ ਤਨ ਰਤਾ ਸੱਚ ਰੰਗ, ਉਹਦੇ ਰੰਗ ਦੇ ਵਿੱਚ ਰੰਗੇ ਗਏ ਜਿਹੜੇ, ਉਹਨਾਂ ਨੂੰ ਫਿਰ ਇਹ ਆਵਾਜ਼ ਉਹਨਾਂ ਜੀਵ ਇਸਤਰੀਆਂ ਨੂੰ ਸੁਣਦੀ, ਉਸ ਪਰਮਾਤਮਾ ਦੇ ਨਾਲ ਜਿਹੜੇ ਜੁੜ ਜਾਂਦੇ ਆ। ਬਿਨ ਸਾਵਣ ਕਨਹਰ ਗਾਜੇ, ਸਾਉਣ ਦੇ ਮਹੀਨੇ ਤਾਂ ਮੀਂਹ ਪਊਗਾ ਤਾਂ ਹੈ, ਇੱਥੇ ਤੱਕ ਕਹਿੰਦੇ ਬਿਨਾਂ ਹੀ ਸਾਉਣ ਤੋਂ ਫਿਰ ਅੰਦਰ ਉਹਨਾਂ ਦੇ ਬੱਦਲ ਗਰਜਦੇ ਆ, ਆਵਾਜ਼ਾਂ ਆਉਂਦੀਆਂ ਉਹਨਾਂ ਨੂੰ, ਆਵਾਜ਼ਾਂ ਸੁਣਦੀਆਂ। ਬਾਦਲ ਬਿਨ ਬਰਖਾ ਹੋਈ, ਕਹਿੰਦੇ ਸਾਉਣ ਦੇ ਮਹੀਨੇ 'ਚ ਬੱਦਲ ਆਊਗਾ, ਬਰਖਾ ਹੋ ਜਾਊਗੀ, ਦਿਸੂਗਾ ਲੋਕਾਂ ਨੂੰ, ਪਰ ਜਿਹੜੇ ਉਹਦੇ ਨਾਮ ਦੇ ਵਿੱਚ ਰੰਗੇ ਗਏ ਉਹਨਾਂ ਦੇ ਤਾਂ 12 ਮਹੀਨੇ ਹੀ ਅੰਦਰ ਪਏ ਬਰਖਾ ਹੁੰਦੀ ਹੈ। ਅੰਮ੍ਰਿਤ ਉਹ ਪੀ ਰਹੇ ਹੁੰਦੇ ਹੈ, ਕਿਉਂਕਿ ਉਹਦੇ ਨਾਮ ਦੇ ਵਿੱਚ ਰੰਗੇ ਗਏ। ਜੋ ਤਤ ਵਿਚਾਰੇ ਕੋਈ, ਬੱਦਲ ਤੋਂ ਬਿਨਾਂ ਬਰਖਾ ਹੋਣੀ ਔਰ ਬਿਜਲੀਆਂ ਤੋਂ ਬਿਨਾਂ ਅੰਦਰ ਢੋਲ ਵੱਜਣੇ, ਇਹ ਕਹਿੰਦੇ ਜੇ ਕੋਈ ਗੱਲ ਵਿਚਾਰ ਲਵੇ, ਸਤਿਗੁਰੂ ਨਾਮਦੇਵ ਜੀ ਕਹਿੰਦੇ, ਤਾਂ ਫਿਰ ਉਹ ਜਿਹੜਾ ਅਸਲੀਅਤ ਨੂੰ ਜਾਣ ਲੈਂਦਾ ਕਿ ਜਿਸ ਨੇ ਇਹ ਦੁਨੀਆ ਬਣਾਈ ਹੈ, ਇਹ ਦੁਨੀਆ ਛੱਡ ਕੇ ਜੇਕਰ ਕਿਤੇ ਉਸ ਦੇ ਨਾਲ ਜੁੜਿਆ ਜਾਵੇ ਤਾਂ ਸਦਾ ਹੀ ਸੌਣਾ ਹੈ, ਸਦਾ ਹੀ ਉਸ ਦੇ ਰੰਗ ਦੇ ਵਿੱਚ ਰਹਿ ਕੇ ਖੇੜੇ ਦੇ ਵਿੱਚ ਰਹਿੰਦੇ ਹੈ। ਇਹ ਸੋਰਠ ਰਾਗ ਦੇ ਵਿੱਚ ਸਤਿਗੁਰੂ ਨਾਮਦੇਵ ਜੀ ਕਹਿ ਰਹੇ। ਸਤਿਗੁਰ ਪੰਜਵੇਂ ਪਾਤਸ਼ਾਹ ਅੱਗੇ ਸਮਝਾ ਰਹੇ, ਵਿਖਿਆ ਰੰਗ ਕੁੜਾਵਿਆ ਦਿਸਨ ਸਭੇ ਛਾਰ, ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ। ਇਹ ਜਿਹੜਾ ਮਾਇਆ ਦਾ ਰੰਗ ਹੈ, ਇਹ ਕੂੜ ਦਾ ਰੰਗ ਹੈ, ਇਹ ਕਸੁੰਬੜੇ ਦਾ ਰੰਗ ਹੈ, ਇਹ ਲਿਥ ਜਾਣਾ। ਜਿਹੜਾ ਪਰਮਾਤਮਾ ਦੇ ਨਾਮ ਦਾ ਰੰਗ ਹੈ ਉਹ ਤਾਂ ਐਸਾ ਚੜ੍ਹਦਾ ਕਦੀ ਲਿਥਦਾ ਨਹੀਂ। ਇਸੇ ਕਰਕੇ ਕਿਹਾ ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਪਰ ਜਿਹੜੇ ਮਾਇਆ ਦੇ ਰੰਗ ਹੈ, ਪੰਜਵੇਂ ਪਾਤਸ਼ਾਹ ਕਹਿ ਰਹੇ ਦਿਸਨ ਸਭੇ ਛਾਰ, ਕਹਿੰਦੇ ਸੁਆਹ ਲੱਗਦੇ ਹੈ, ਸੁਆਹ ਹੋ ਜਾਂਦੇ ਹੈ। ਜਿੰਨੀ ਮਰਜ਼ੀ ਮਾਇਆ ਇਕੱਠੀ ਕੀਤੀ ਹੋਵੇ, ਕੰਮ ਨਹੀਂ ਜਦੋਂ ਆਉਂਦੀ, ਕਿਉਂਕਿ ਮਾਇਆ ਨਾਲ ਤੁਸੀਂ ਨੌਕਰ ਚਾਕਰ ਤਾਂ ਰੱਖ ਸਕਦੇ, ਪਰ ਜਦੋਂ ਸਰੀਰ ਤੇ ਦੁੱਖ ਹੁੰਦਾ ਉਦੋਂ ਇਹ ਨਹੀਂ ਕਹਿ ਸਕਦੇ ਕਿ ਨੌਕਰ ਨੂੰ ਤੂੰ ਇਹਨੂੰ ਕੱਟ ਲਾ, ਮੇਰੀ ਜਗ੍ਹਾ ਤੂੰ ਇਹਨੂੰ ਸਹਾਰ ਹੁਣ। ਇਸ ਕਰਕੇ ਇਸ ਮਾਇਆ ਦਾ ਰੰਗ ਜਿਹੜਾ ਹੈ, ਗੁਰੂਆਂ ਨੇ ਇਸੇ ਕਰਕੇ ਇਸ ਨੂੰ ਛੱਡਿਆ ਕਿ ਇਹ ਤਾਂ ਕੂੜ ਹੈ। ਰਜੋ ਤਮੋ ਸਤੋ ਤੋਂ ਦੂਰ ਹੋ ਕੇ ਉਹਨਾਂ ਨੇ ਇੱਕ ਦੇ ਦਿੱਤਾ ਕਿ ਜੇਕਰ ਮੋਕਸ਼ ਪ੍ਰਾਪਤ ਕਰਨਾ ਤੇ ਨਾਮ ਦਾ ਸਿਮਰਨ ਕਰੀਏ। ਵਿਖਿਆ ਰੰਗ ਕੁੜਾਵਿਆ ਦਿਸਨ ਸਭੇ ਛਾਰ। ਇਹ ਜਿੰਨੀ ਵੀ ਦੁਨੀਆ ਦਿਸ ਰਹੀ ਹੈ ਸਭ ਕੂੜ ਹੈ।
ਸਭ ਸੁਆਹ ਹੋਇਆ। ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣਹਾਰ। ਇਹ ਜਿਹੜੀ ਅੰਮ੍ਰਿਤ ਦੀ ਬੂੰਦ ਹੈ ਕਿਹਨਾਂ ਨੂੰ ਮਿਲਦੀ ਹੈ? ਜਿਹੜੇ ਸੰਤਾਂ ਨੂੰ ਮਿਲਦੇ ਹੈ, ਸਾਧੂ ਨੂੰ ਮਿਲਦੇ ਹੈ। ਕਿਹੜੇ ਸਾਧੂ? ਜਿਨ੍ਹਾਂ ਨੇ ਮਨ ਨੂੰ ਸਾਧ ਲਿਆ, ਸਬਰ ਸੰਤੋਖ 'ਚ ਚਲੇ ਗਏ, ਦੁਨੀਆ ਨੂੰ ਕੂੜ ਕਰਕੇ ਸਮਝ ਲਿਆ ਕਿ ਇਹ ਤਾਂ ਦੁਨੀਆ ਜਿਹੜੀ ਹੈ ਇਹ 4 ਦਿਨਾਂ ਦਾ ਮੇਲਾ, ਇੱਥੋਂ ਜਾਣਾ ਹੈ। ਉਹ ਐਸਾ ਤਿਆਗਦੇ ਹੈ ਕਿ ਉਹਨਾਂ ਨੂੰ ਤਨ ਦੀ ਵੀ ਪਰਵਾਹ ਨਹੀਂ ਰਹਿੰਦੀ। ਇਸ ਕਰਕੇ ਜਿਹੜੇ ਉਹਨਾਂ ਨੂੰ ਮਿਲਦੇ ਹੈ, ਜਦੋਂ ਕੋਈ ਬ੍ਰਹਮ ਗਿਆਨੀ ਮਿਲ ਜਾਂਦਾ ਤਾਂ ਫਿਰ ਅੰਮ੍ਰਿਤ ਦੀ ਬੂੰਦ ਜਦੋਂ ਮਿਲ ਜਾਂਦੀ ਹੈ, ਉਹ ਐਸਾ ਅੰਮ੍ਰਿਤ ਦੀ ਬੂੰਦ ਮਿਲਦੀ ਹੈ ਕਿ ਸਤਿਗੁਰ ਨਾਮਦੇਵ ਜੀ ਕਹਿੰਦੇ ਕਿ ਬਾਦਲ ਬਿਨ ਬਰਖਾ ਹੋਈ। ਕਿਤੇ ਲੋਕਾਂ ਨੂੰ ਬੱਦਲ ਨਹੀਂ ਦਿਸਦਾ, ਉਹਦੇ ਅੰਦਰ ਕਿਹੜਾ ਬੱਦਲ ਹੈ ਕਿਸੇ ਨੂੰ ਨਹੀਂ ਪਤਾ, ਲੇਕਿਨ ਜਿਹੜੇ ਨਾਮ ਦੇ ਰਸੀਏ ਹੈ ਉਹ ਤਾਂ 24 ਘੰਟੇ ਉਹਦਾ ਆਨੰਦ ਮਾਣ ਰਹੇ। ਬਣ ਤਿਨ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ, ਹਰ ਮਿਲਣੇ ਨੂੰ ਮਨ ਲੋਚਦਾ, ਕਰਮ ਮਲਾਵਣਹਾਰ। ਕਹਿੰਦੇ ਜੋ ਵੀ ਘਾਹ ਬਣ ਬਨਸਪਤੀ ਸਾਰੇ ਹੀ ਹਰਿਆਵਲੀਆ ਹੋ ਗਈ। ਬਣ ਤਿੰਨ ਪ੍ਰਭ ਸੰਗ ਮੌਲਿਆ, ਜਿੰਨਾ ਗੁਰੂ ਦੇ ਨਾਲ ਲੱਗੇ ਹੋਏ ਸੀ, ਜੁੜੇ ਹੋਏ ਸੀ, ਜਿਵੇਂ ਉਹਨਾਂ ਨੂੰ ਖੁਸ਼ੀ ਖੇੜਾ ਮਿਲਿਆ ਸੰਤਾਂ ਨੂੰ, ਭਗਤਾਂ ਨੂੰ, ਇਸੇ ਤਰੀਕੇ ਨਾਲ ਹਰਿਆਵਲ ਜਿਹੜੀ ਬਣ ਤਣ ਦੇ ਵਿੱਚ ਹੋ ਗਈ। ਸਮਰੱਥ ਪੁਰਖ ਅਪਾਰ, ਇਹ ਕਰ ਕੌਣ ਸਕਦਾ? ਉਹ ਸਭ ਕੁਝ ਕਰਨ ਦੇ ਯੋਗ ਜਿਹੜਾ ਇੱਕੋ ਹੀ ਹੈ, ਜਿਹੜਾ ਕਰਤਾ ਹੈ, ਜਿਹਦੀ ਇਹ ਕਿਰਤ ਹੈ ਦੁਨੀਆ। ਉਹ ਕਹਿੰਦੇ ਹਰ ਗੱਲ ਕਰ ਸਕਦਾ, ਹਰ ਕੰਮ ਹੋ ਸਕਦਾ, ਹਰ ਚੀਜ਼ ਹੋ ਸਕਦੀ, ਕਿਉਂਕਿ ਉਹ ਦੁਨੀਆ ਦਾ ਮਾਲਕ ਹੈ। ਹਰ ਮਿਲਣੇ ਨੂੰ ਮਨ ਲੋਚਦਾ, ਕਰਮ ਮਿਲਾਵਣਹਾਰ। ਪਰਮਾਤਮਾ ਨੂੰ ਮਿਲਣ ਦੀ ਫਿਰ ਤਾਂਘ ਪੈਦਾ ਹੁੰਦੀ ਹੈ, ਪਰ ਤਾਂਘ ਤਾਂ ਹੀ ਪੈਦਾ ਹੁੰਦੀ ਹੈ, ਕਹਿੰਦੇ ਕਰਮ ਮਿਲਾਵਣਹਾਰ। ਇੱਥੇ ਕਰਮ ਜਿਹੜਾ ਬਖਸ਼ਿਸ਼ ਹੈ ਉਹਦੀ, ਮਿਹਰ ਹੈ ਉਹਦੀ। ਜੇਕਰ ਕਿਤੇ ਕਹਿੰਦੇ ਮਿਹਰ ਹੋ ਜਵੇ, ਉਹਦੀ ਸਮਰੱਥ ਪੁਰਖ ਅਪਾਰ ਜੋ ਹੈ, ਫਿਰ ਮਨ ਜਿਹੜਾ ਹੈ ਉਹ ਪਿਆਰੇ ਦੇ ਨਾਲ ਜੁੜ ਜਾਂਦਾ। ਜਿਸ ਦੀ ਤਾਂਘ ਹੁੰਦੀ ਹੈ ਉਸ ਦੇ ਨਾਲ ਜੁੜ ਜਾਂਦਾ, ਕਿਉਂਕਿ ਐਸਾ ਇਹ ਮਹੀਨਾ ਹੈ ਜਿਸ ਦੇ ਵਿੱਚ ਵਿਛੋੜਾ ਵੀ ਪੈਂਦਾ। ਆਮ ਤੌਰ ਤੇ ਪਹਿਲਾਂ ਰੀਤ ਬਣੀ ਹੋਈ ਸੀ ਕਿ ਸਾਉਣ ਦੇ ਮਹੀਨੇ 'ਚ ਨਵੀਂ ਕੁੜੀ ਜਿਹੜੀ ਵਿਆਹੀ ਹੋਈ ਹੈ ਉਹਨੇ ਆਪਣੇ ਪੇਕੇ ਚਲੇ ਜਾਣਾ, ਇੱਕ ਉਹ ਵੀ ਵਿਛੋੜਾ ਸੀ। ਫਿਰ ਉਹ ਤੜਫਦੇ ਆ। ਕਿਵੇਂ ਤੜਫਦੇ ਆ? ਸਤਿਗੁਰੂ ਪਹਿਲੇ ਪਾਤਸ਼ਾਹ ਸਮਝਾ ਰਹੇ ਹੈ, ਫਿਰ ਘਰ ਨਹੀਂ ਆਵੇ ਮਰੀਏ ਹਾਵੇ, ਦਾਮਨ ਚਮਕ ਡਰਾਏ, ਸੇਜ ਅਕੇਲੀ ਖਰੀ ਦਹੇਲੀ, ਮਰਨ ਪਿਆ ਦੁੱਖ ਮਾਏ। ਕਹਿੰਦੇ ਘਰ ਪਤੀ ਹੈ ਨਹੀਂ ਤੇ ਮੈਨੂੰ ਹੌਂਕੇ ਨਾਲ ਮੈਂ ਮਰ ਰਹੀ ਹਾਂ, ਤੇ ਉਧਰੋਂ ਕਹਿੰਦੇ ਸਾਉਣ ਦੇ ਮਹੀਨੇ ਦੀ ਬਿਜਲੀਆਂ ਚਮਕ ਰਹੀਆਂ, ਉਹ ਮੈਨੂੰ ਡਰਾ ਰਹੀਆਂ, ਤੇ ਘਰ ਪਤੀ ਹੈ ਨਹੀਂ, ਵਿਛੋੜਾ ਪਿਆ ਹੈ। ਸੇਜ ਅਕੇਲੀ ਖਰੀ ਦਹੇਲੀ, ਕਹਿੰਦੇ ਇਹ ਸੁੰਨੀ ਸੇਜ ਜਿਹੜੀ ਹੈ ਇਹ ਮੈਨੂੰ ਵੱਢ ਵੱਢ ਖਾਂਦੀ ਹੈ, ਮਰਨ ਪਿਆ ਦੁੱਖ ਮਾਏ। ਕਹਿੰਦੇ ਮਾਂ ਮੈਂ ਕੀ ਕਰਾਂ, ਮੈਂ ਤਾਂ ਮਰਨ ਦੇ ਕਗਾਰ ਤੇ ਪਹੁੰਚ ਗਈ। ਕਿਉਂ? ਕਿਉਂਕਿ ਪਤੀ ਹੈ ਨਹੀਂ, ਫਿਰ ਘਰ ਨਹੀਂ ਆਵੇ, ਪਤੀ ਘਰ ਨਹੀਂ ਆ ਰਿਹਾ। ਇਸੇ ਕਰਕੇ ਕਹਿੰਦੇ ਸੀ ਕਿ ਸਾਉਣ ਦੀ ਮੰਜੀ ਵੱਢ ਵੱਢ ਖਾਵੇ, ਕਿਉਂਕਿ ਵਿਛੋੜਾ ਜਦੋਂ ਨਵਾਂ ਪੈਂਦਾ ਹੈ, ਨਵਾਂ ਨਵਾਂ ਪਿਆਰ ਮਿਲਦਾ, ਫਿਰ ਪਿਆਰ ਦਾ ਵਿਛੋੜਾ ਹੁੰਦਾ ਤੇ ਉਹ ਵੀ ਇਹਦੇ ਵਿੱਚ ਦੁਖੀ ਹੁੰਦੇ ਹੈ, ਪਰ ਖੁਸ਼ੀ ਵੀ ਹੁੰਦੀ ਹੈ, ਕਿਉਂਕਿ ਉਹਨੂੰ ਤਾਂ ਸਭ ਦਾ ਫਿਕਰ ਹੈ ਪ੍ਰਮਾਤਮਾ ਨੂੰ। ਇਸੇ ਕਰਕੇ ਉਹ ਕਹਿੰਦੇ ਹੈ, ਹਰ ਮਿਲਣੇ ਨੂੰ ਮਨ ਲੋਚਦਾ ਕਰਮ ਮਿਲਾਵਣ ਹਾਰ। ਜਿਨ ਸਖੀਏ ਪ੍ਰਭ ਪਾਇਆ ਹੋ ਤਿਨ ਕੇ ਸਦ ਬਲਿਹਾਰ, ਨਾਨਕ ਹਰ ਜੀ ਮਾਇਆ ਕਰ ਸ਼ਬਦ ਸਵਾਰਨ ਹਾਰ। ਜਿਨ੍ਹਾਂ ਸਹੇਲੀਆਂ ਨੂੰ ਕਹਿੰਦੇ ਮਿਲ ਗਿਆ, ਮੈਂ ਉਹਨਾਂ ਤੋਂ ਕੁਰਬਾਨ ਜਾਂਦਾ, ਉਹਨਾਂ ਤੋਂ ਬਲਿਹਾਰ ਜਾਂਦੇ ਹਾਂ ਜਿਨ੍ਹਾਂ ਨੇ ਪਾ ਲਿਆ। ਨਾਨਕ ਹਰ ਜੀ ਮਾਇਆ ਕਰ ਸ਼ਬਦ ਸਵਾਰਨ ਹਾਰ। ਸਤਿਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਕਿ ਕਿਰਪਾ ਕਰੋ ਮੈਨੂੰ ਗੁਰੂ ਦਾ ਸ਼ਬਦ ਜਿਹੜਾ ਉਹ ਮਿਲ ਜਵੇ ਤਾਂ ਉਹ ਮੇਰਾ ਪਾਰ ਉਤਾਰਾ ਕਰ ਸਕਦਾ। ਪਰ ਜਦੋਂ ਬਾਣੀ ਕਹਿ ਰਹੀ ਹੈ ਕਿ ਜਦੋਂ ਵੀ ਬੰਦੇ ਦੇ ਵਿੱਚ ਉਸ ਦੇ ਤਾਂਘ ਪੈਦਾ ਹੁੰਦੀ ਹੈ ਤਾਂ ਉਹ ਉਸਦੇ ਰੰਗ ਦੇ ਵਿੱਚ ਰੰਗਿਆ ਜਾਂਦਾ, ਤਾਂ ਕਹਿੰਦੇ ਉਹ ਫਿਰ ਬੰਦਾ ਜਿਹੜਾ ਹੈ, ਪੁਰਖ ਜਿਹੜਾ ਹੈ, ਉਹ ਨਾਰੀ ਦੀ ਆਵਾਜ਼ 'ਚ ਚੱਲ ਜਾਂਦਾ, ਕਿਉਂਕਿ ਪੁਰਖ ਅਧੂਰਾ ਹੈ। ਔਰ ਜਿਹੜੀ ਨਾਰੀ ਹੈ ਉਹਦੇ ਬੋਲ ਫਿਰ ਪੁਰਖ ਵਾਲੇ ਬਣ ਜਾਂਦੇ ਹੈ, ਕਿਉਂਕਿ ਉਹ ਵੀ ਪੂਰਨ ਹੋ ਰਹੀ ਹੁੰਦੀ ਹੈ, ਕਿਉਂਕਿ ਦੋਨੇ ਅਧੂਰੇ ਹੈ। ਇਸੇ ਕਰਕੇ ਦੋਨਾਂ ਦੀ ਖਿੱਚ ਹੈ ਇੱਕ ਦੂਜੇ ਦੀ, ਪਰ ਦੋਨਾਂ ਦੇ ਅੰਦਰ ਛੁਪਿਆ ਹੋਇਆ ਹੈ। ਪੁਰਖ ਦੇ ਅੰਦਰ ਨਾਰੀ ਛੁਪੀ ਹੈ ਤੇ ਨਾਰੀ ਦੇ ਅੰਦਰ ਪੁਰਖ ਛੁਪਿਆ ਹੋਇਆ। ਜਦੋਂ ਉਹਨੇ ਪੂਰਨ ਹੋਣਾ ਹੈ ਤਾਂ ਫਿਰ ਆਵਾਜ਼ ਬਦਲ ਜਾਣੀ, ਪੂਰਨ ਹੋ ਜਾਣਾ। ਇਸੇ ਕਰਕੇ ਰਾਮਕਲੀ ਮਹੱਲੇ ਪਹਿਲੇ ਪਾਤਸ਼ਾਹ ਰਾਮਕਲੀ ਰਾਗ ਦੇ ਵਿੱਚ ਲਿਖ ਰਹੇ ਹੈ, ਪੁਰਖ ਮੈਂ ਨਾਰ ਨਾਰ ਮੈਂ ਪੁਰਖਾ, ਬੂਝੇ ਬ੍ਰਹਮ ਗਿਆਨੀ, ਧੁਨ ਮੈਂ ਧਿਆਨ ਮੈਂ ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਸੋ ਜਿਹੜਾ ਅਸੀਂ ਇਸ ਨੂੰ ਦੇਖ ਸਕਦੇ ਹਾਂ ਕਿ ਪੁਰਖ ਦੇ ਵਿੱਚ ਨਾਰ ਕਿੱਦਾਂ ਛੁਪੀ ਹੋਈ ਹੈ। ਜਦੋਂ ਉਹਦੀ ਕਾਮ ਵਾਸ਼ਨਾ ਖਤਮ ਹੋ ਗਈ, ਉਹ ਪੂਰਨ ਹੋ ਗਿਆ। ਇਸੇ ਕਰਕੇ ਕਹਿੰਦੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਕਿਉਂਕਿ ਜਦੋਂ 80% ਪਾਣੀ ਹੈ ਬੰਦੇ 'ਚ ਤੇ ਉਹਦਾ ਕਾਮ ਦੇ ਨਾਲ ਲਿੰਕ ਹੈ। ਕਾਮ ਜਦੋਂ ਮਰ ਜਾਂਦਾ ਬੰਦੇ 'ਚ ਤਾਂ ਫਿਰ ਉਹ ਭਟਕਣੋਂ ਖਤਮ ਹੋ ਜਾਂਦਾ ਤੇ ਉਹਦੇ ਬੋਲ ਜਿਹੜੇ ਹੈ, ਜਦੋਂ ਕਹਿੰਦੇ ਕੋਈ ਵੀ ਬੰਦਾ ਪੁਰਸ਼ ਜਿਹੜਾ ਹੈ ਉਹ ਉਹਦੇ ਵਿੱਚ ਜਾਊਗਾ ਤੇ ਉਹ ਇਸ ਤਰੀਕੇ ਦੇ ਨਾਲ ਨਾਰੀ ਦੇ ਬੋਲ ਬੋਲੂਗਾ, ਉਹਦੇ ਵਿੱਚ ਕਹਿੰਦੇ ਦਇਆ ਪੈਦਾ ਹੋਊਗੀ, ਸ਼ਾਂਤੀ ਪੈਦਾ ਹੋਊਗੀ, ਕਿਉਂਕਿ ਇਹ ਦਇਆ ਹੈ, ਭਾਵਨਾ ਪੈਦਾ ਹੋਊਗੀ, ਕਿਉਂਕਿ ਦੋਨੇ ਉਲਟ ਹੈ। ਭਾਵਨਾ, ਸੰਤੋਖ, ਦਇਆ, ਸੂਰਬੀਰਤਾ, ਸ਼ਾਂਤੀ, ਗਿਆਨ, ਇਹ ਸਾਰੇ ਜਿਹੜੇ ਚੀਜ਼ਾਂ ਇੱਕ ਦੂਜੇ ਦੇ ਉਲਟ ਹੈ। ਤੇ ਜਦੋਂ ਕਹਿੰਦੇ ਨਾਰੀ ਕੰਪਲੀਟ ਹੁੰਦੀ ਹੈ, ਪੂਰਨ ਹੋ ਜਾਂਦੀ ਹੈ, ਤਾਂ ਉਹਦੇ ਫਿਰ ਬੋਲ ਜਿਹੜੇ ਹੈ ਉਹਨਾਂ ਦੇ ਵਿੱਚ ਆਊਗਾ ਗਿਆਨ, ਸੰਤੋਖ ਤੇ ਸੂਰਬੀਰਤਾ। ਜੇਕਰ ਆਪਾਂ ਨੂੰ ਇਤਿਹਾਸ ਤੋਂ ਦੇਖੀਏ ਤਾਂ ਮਾਈ ਭਾਗੋ ਨੇ ਐਵੇਂ ਨਹੀਂ ਕਿਹਾ, ਆ ਚੱਕੋ ਚੂੜੀਆਂ ਪਹਿਨ ਲਓ, ਮੈਂ ਜਾਂਦੀ ਹਾਂ। ਸੂਰਬੀਰਤਾ ਆ ਗਈ, ਬੰਦਿਆਂ ਵਾਲੀ, ਬੰਦਿਆਂ ਤੋਂ ਵੀ ਅੱਗੇ ਸਬਰ ਆ ਗਿਆ ਕਿ ਬਹੁਤ ਹੈ। ਸੋ ਇਹ ਜਿਹੜਾ ਬਾਣੀ ਸਾਨੂੰ ਕਹਿ ਰਹੀ, ਧੁਨ ਮੈਂ ਧਿਆਨ, ਧਿਆਨ ਮੈਂ ਗਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਜਦੋਂ ਅਸੀਂ ਧੁਨ ਤੋਂ ਧਿਆਨ ਸਾਨੂੰ ਪੈਦਾ ਹੁੰਦਾ ਤੇ ਧੁਨੀ ਸਾਡੀ ਉਹ ਜਾਗਦੀ ਹੈ, ਅੰਦਰ ਬੋਲਦੇ ਅਸੀਂ, ਅੰਦਰ ਸਾਨੂੰ ਸਾਰਾ ਕੁਝ ਪਤਾ ਲੱਗਣਾ ਸ਼ੁਰੂ ਹੋ ਜਾਂਦਾ। ਫਿਰ ਧਿਆਨ ਦੇ ਵਿੱਚ ਹੀ ਸਾਨੂੰ ਅਸੀਂ ਸਾਰਾ ਕੁਝ ਜਾਣ ਲੈਂਦੇ ਹਾਂ। ਕਿਹਨੂੰ ਜਾਣ ਲੈਂਦੇ ਹਾਂ? ਜਿਹਨੂੰ ਅਸੀਂ ਮਿਲਣਾ ਚਾਹੁੰਦੇ ਹਾਂ। ਗੁਰਮੁਖ ਅਕਥ ਕਹਾਣੀ, ਜਿਹੜੇ ਗੁਰੂ ਦੇ ਨਾਲ ਜੁੜ ਗਏ ਉਹਨਾਂ ਨੇ ਫਿਰ ਦੱਸਿਆ ਕਿ ਕਿਵੇਂ ਉਹਨੂੰ ਮਿਲਣਾ ਹੈ, ਕਿਵੇਂ ਉਹਦੇ ਨਾਲ ਜਾ ਕੇ ਮਿਲਿਆ ਜਾਂਦਾ ਹੈ। ਕਿਉਂਕਿ ਜਿਨ ਸਖੀਏ ਪ੍ਰਭ ਪਾਇਆ ਹੋ ਤਿਨ ਕੇ ਸਦ ਬਲਿਹਾਰ। ਕਿਹੜੇ ਉਹਦੇ ਤੋਂ ਬਲਿਹਾਰ ਜਾਂਦੇ ਜਿਨ੍ਹਾਂ ਨੂੰ ਕੋਈ ਪਰਵਾਹ ਨਹੀਂ ਰਹਿੰਦੀ। ਫੇਰ ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰ।
ਕਹਿੰਦੇ ਕੋਈ ਫਕੀਰ ਤਿੰਨ ਪ੍ਰਸ਼ਨ ਲਿਖ ਕੇ ਘੁੰਮਦਾ ਫਿਰਦਾ ਸੀ, ਰੋਜ਼ ਘੁੰਮਣਾ। ਉਹਦੇ ਤੇ ਲਿਖਿਆ ਹੋਇਆ ਸੀ ਪਹਿਲਾ ਪ੍ਰਸ਼ਨ ਕਿ ਦਾਨ ਦੀ ਹੱਦ ਕੀ ਹੈ, ਦੂਸਰਾ ਪ੍ਰਸ਼ਨ ਉਹਨੇ ਲਿਖਿਆ ਸੀ ਕਿ ਤਿਆਗ ਦੀ ਹੱਦ ਕੀ ਹੈ, ਤੇ ਤੀਸਰਾ ਸੀ ਪ੍ਰੇਮ ਦੀ ਹੱਦ ਕੀ ਹੈ। ਇੱਕ ਦਿਨ ਘੁੰਮਦੇ ਨੂੰ ਕਿਸੇ ਨੇ ਕਿਹਾ ਕਿ ਜਾ, ਤੇਰੇ ਤਿੰਨਾਂ ਹੀ ਪ੍ਰਸ਼ਨਾਂ ਦਾ ਜਵਾਬ ਜਿਹੜਾ ਮਨਸੂਰ ਦੇ ਸਕਦਾ ਉਹਦੇ ਕੋਲ ਪਹੁੰਚ ਜਾ। ਔਰ ਮਨਸੂਰ ਦਾ ਉਹ ਆਖਰੀ ਦਿਨ ਸੀਗਾ, ਦੂਸਰੇ ਦਿਨ ਉਹਨੂੰ ਸਜ਼ਾ ਮੌਤ ਦੀ ਦਿੱਤੀ ਜਾਣੀ ਸੀ। ਜਦੋਂ ਉਹ ਫਕੀਰ ਉਹਦੇ ਕੋਲ ਜਾਂਦਾ ਔਰ ਕਾਗਜ਼ ਅੱਗੇ ਕਰਦਾ ਤੇ ਮਨਸੂਰ ਜੀ ਦੇਖ ਕੇ ਕਹਿੰਦੇ ਕਿ ਅਸੀਂ ਕਿਸੇ ਦੇ ਵੀ ਪ੍ਰਸ਼ਨ ਦਾ ਜਵਾਬ ਉਦੋਂ ਦਿੰਦੇ ਹਾਂ, ਪਹਿਲਾਂ ਅਸੀਂ ਉਹਨੂੰ ਖਾਣ ਲਈ ਕੁਛ ਦਿੰਦੇ ਹਾਂ। ਉਹ ਕਹਿੰਦੇ ਠੀਕ ਹੈ। ਮਨਸੂਰ ਜੀ ਪਿੱਛੇ ਜਿਹੜੀ ਕੋਠੜੀ 'ਚ ਸੀ, ਅੱਧੀ ਰੋਟੀ ਦਾ ਟੁਕੜਾ ਸੁੱਕਿਆ ਪਿਆ ਸੀ, ਉਹ ਲਿਆ ਕੇ ਉਸ ਫਕੀਰ ਨੂੰ ਦਿੱਤਾ ਕਿ ਇਹਨੂੰ ਖਾ ਲਾ। ਉਹਨੇ ਖਾ ਲਿਆ। ਕਹਿੰਦੇ ਇਹ ਤੇਰੇ ਪਹਿਲੇ ਪ੍ਰਸ਼ਨ ਦਾ ਜਵਾਬ ਹੈ ਕਿ ਦਾਨ ਦੀ ਹੱਦ ਕੀ ਹੈ। ਕਹਿੰਦੇ ਕੀ ਮਤਲਬ? ਕਹਿੰਦੇ ਇਹ ਸੁੱਕੀ ਰੋਟੀ ਕੋਈ ਮੇਰਾ ਦੋਸਤ ਮੈਨੂੰ ਦੇ ਗਿਆ, ਤੈਨੂੰ ਪਤਾ ਕਿ ਮੈਨੂੰ ਤਾਂ ਜੇਲ੍ਹ ਦੇ ਵਿੱਚ ਕੁਛ ਵੀ ਨਹੀਂ ਦਿੱਤਾ ਜਾ ਰਿਹਾ, ਖਾਣਾ ਪੀਣਾ ਮੇਰਾ ਬੰਦ ਕੀਤਾ ਹੋਇਆ, ਕੋਈ ਚੋਰੀ ਮੈਨੂੰ ਦੇ ਕੇ ਗਿਆ ਸੀ ਤੇ ਮੈਂ ਸੋਚਿਆ ਕਿ ਜਦੋਂ ਮੈਂ ਰਹਿਣਾ ਹੀ ਨਹੀਂ, ਇਸ ਤਨ ਲਈ ਖੁਰਾਕ ਦੀ ਲੋੜ ਹੀ ਕੀ ਹੈ, ਜਦ ਇਸ ਤਨ ਨੂੰ ਛੱਡ ਕੇ ਹੀ ਜਾਣਾ ਹੈ, ਤੇ ਮੈਂ ਇਹ ਟੁਕੜਾ ਕਿਹਾ ਕਿ ਕਿਸੇ ਦੇ ਕੰਮ ਆ ਜਾਵੇ, ਮੈਂ ਆਪਣੇ ਮੂੰਹ 'ਚ ਜੇ ਨਹੀਂ ਪਾਇਆ ਤੈਨੂੰ ਦੇ ਦਿੱਤਾ, ਇਹ ਸਭ ਤੋਂ ਵੱਡਾ ਦਾਨ ਹੈ। ਦਾਨ ਉਹ ਨਹੀਂ ਹੈ ਕਿ ਤੇਰੇ ਕੋਲ ਬਚ ਗਿਆ ਉਹਦੇ ਵਿੱਚੋਂ ਕੱਢ ਕੇ ਦੇ ਦਿੱਤਾ, ਨਹੀਂ, ਮੇਰੇ ਕੋਲ ਹੈ ਹੀ ਕੱਖ ਨਹੀਂ ਸੀ, ਇਹ ਵੀ ਕੋਈ ਦੇ ਕੇ ਗਿਆ ਸੀ, ਮੈਂ ਨਹੀਂ ਕੀਤਾ, ਤੈਨੂੰ ਦੇ ਦਿੱਤਾ। ਇਹ ਦਾਨ ਦੀ ਹੱਦ ਹੈ, ਨਹੀਂ ਤਾਂ ਮੈਂ ਖਾ ਸਕਦਾ ਸੀ, ਭੁੱਖਾ ਨਪਾਣਾ ਇੰਨੇ ਦਿਨਾਂ ਦਾ ਇੱਥੇ ਜੇਲ੍ਹ ਦੇ ਵਿੱਚ। ਕਹਿੰਦੇ ਜਿਹੜਾ ਤੇਰਾ ਦੂਸਰਾ ਪ੍ਰਸ਼ਨ ਹੈ ਤਿਆਗ ਦੀ ਹੱਦ ਕੀ ਹੈ, ਇਹ ਤੈਨੂੰ ਜਵਾਬ ਅਸੀਂ ਦੇਣਾ ਹੈ, ਤੂੰ ਇਸ ਤਰੀਕੇ ਨਾਲ ਕਰ ਕਿ ਆਪਣੀਆਂ ਦੋ ਪਲ ਲਈ ਅੱਖਾਂ ਬੰਦ ਕਰ ਲਾ। ਜਦੋਂ ਦੋ ਪਲ ਲਈ ਅੱਖਾਂ ਬੰਦ ਕੀਤੀਆਂ ਤੇ ਮਨਸੂਰ ਜੀ ਨੇ ਆਪਣਾ ਸਰੀਰ ਤਿਆਗ ਦਿੱਤਾ। ਉਹ ਜਦੋਂ ਅੱਖਾਂ ਖੋਲਦਾ ਤੇ ਮਨਸੂਰ ਦੀ ਡੈੱਡ ਬੋਡੀ, ਸਰੀਰ ਮ੍ਰਿਤਕ ਪਿਆ ਦੇਖ ਕੇ ਘਬਰਾ ਗਿਆ ਕਿ ਇਹ ਕੀ ਹੋ ਗਿਆ।
ਉਹ ਹਲੇ ਸੋਚ ਰਿਹਾ ਤੇ ਮਨਸੂਰ ਜੀ ਨੇ ਪ੍ਰਾਣ ਫਿਰ ਪਾ ਲਏ। ਕਹਿੰਦੇ ਇਹ ਤੇਰੇ ਦੂਜੇ ਪ੍ਰਸ਼ਨ ਦਾ ਜਵਾਬ ਹੈ ਕਿ ਤਿਆਗ ਦੀ ਹੱਦ ਕੀ ਹੈ। ਜਿਹੜੇ ਉਹਦੇ ਰੰਗ ਦੇ ਵਿੱਚ ਰੰਗੇ ਜਾਂਦੇ ਹੈ, ਉਹਨਾਂ ਨੂੰ ਆਪਣੇ ਤਨ ਦੀ ਵੀ ਪਰਵਾਹ ਨਹੀਂ ਹੁੰਦੀ, ਉਹ ਤਾਂ ਤਨ ਨੂੰ ਵੀ ਤਿਆਗ ਦਿੰਦੇ ਹੈ। ਤੀਸਰੇ ਕਹਿੰਦੇ ਪ੍ਰਸ਼ਨ ਤੂੰ ਹੁਣ ਪੁੱਛਿਆ ਪ੍ਰੇਮ ਦਾ ਹੱਦ ਕੀ ਹੈ, ਹੱਦ ਕੀ ਹੈ? ਇਹ ਕੱਲ ਨੂੰ ਆ ਜਾਈਂ ਉਸ ਚੌਕ ਦੇ ਵਿੱਚ ਜਿੱਥੇ ਟੁਕੜੇ ਕੀਤੇ ਜਾਣੇ। ਜਦੋਂ ਉੱਥੇ ਪਹੁੰਚਦਾ ਔਰ ਪਹਿਲਾ ਹੀ ਅੰਗ ਕੱਟ ਕੇ ਮਨਸੂਰ ਦਾ ਸੁੱਟਿਆ ਤੇ ਉਹਦੇ ਕੋਲ ਜਾ ਕੇ ਜਦੋਂ ਗਿਰਿਆ, ਉਹਦੇ ਵਿੱਚ ਆਵਾਜ਼ ਆ ਰਹੀ ਹੈ, ਐਨਲ ਹੱਕ ਕਹਿ ਕੇ ਸੂਲੀ ਚੜੇ ਬਾਝੋਂ, ਜੱਗ ਵਿੱਚ ਮਨਸੂਰ ਸਦਾਈ ਦਾ ਨਹੀਂ। ਕਹਿੰਦੇ ਭਗਤਾ ਇਹ ਤੀਜੇ ਪ੍ਰਸ਼ਨ ਦਾ ਜਵਾਬ ਹੈ। ਅਸੀਂ ਪ੍ਰੇਮ ਤਿਆਗਦੇ ਨਹੀਂ, ਭਾਵੇਂ ਟੁਕੜੇ ਟੁਕੜੇ ਹੋ ਜਾਵੇ, ਅਸੀਂ ਉਹਦੇ ਨਾਲ ਪ੍ਰੇਮ ਕਰਦੇ ਹਾਂ। ਸਾਡਾ ਅੰਗ ਅੰਗ ਰੋਮ ਰੋਮ ਜਿਹੜਾ ਉਹਦੇ ਰੰਗ ਦੇ ਵਿੱਚ ਰੰਗਿਆ ਜਾਂਦਾ। ਇਸੇ ਕਰਕੇ ਉਹਨੇ ਕਿਹਾ ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰ। ਜਿਹਦਾ ਆਸਰਾ ਹੈ ਉਹਦੇ ਰੰਗ ਦੇ ਵਿੱਚ ਜਦੋਂ ਰੰਗੇ ਜਾਂਦੇ ਤੇ ਫਿਰ ਉਹਨਾਂ ਨੂੰ ਇਸ ਦੁਨੀਆ ਦੀ ਕੋਈ ਪਰਵਾਹ ਨਹੀਂ ਹੁੰਦੀ। ਉਹਨਾਂ ਨੂੰ ਤਾਂ ਫਿਰ ਲੱਗਦਾ ਵਿਖਿਆ ਰੰਗ ਕੁੜਾਵਿਆ ਦਿਸਨ ਸਭੇ ਸ਼ਾਰ, ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ। ਸੋ ਸਤਿਗੁਰੂ ਆਖਰੀ ਪੰਕਤੀ 'ਚ ਕਹਿ ਰਹੇ ਹੈ, ਨਾਨਕ ਹਰ ਜੀ ਮਾਇਆ ਕਰ ਸ਼ਬਦ ਸਵਾਰਨ ਹਾਰ, ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਔਰ ਹਾਰ। ਕਹਿੰਦੇ ਉਹ ਸੁਹਾਗਣ ਹੈ, ਉਹ ਜਿੰਦ ਜੀਵ ਸੁਹਾਗਣ ਹੈ ਜਿਹਦੇ ਹਿਰਦੇ ਦੇ ਵਿੱਚ ਰਾਮ ਨਾਮ ਵਸਦਾ ਹੈ, ਜਿਸ ਨੇ ਰਾਮ ਨਾਮ ਨੂੰ ਹਾਰ ਬਣਾ ਕੇ ਪਾ ਲਿਆ ਹੈ ਗਲ ਦੇ ਵਿੱਚ। ਉਹ ਹੀ ਜਿੰਦਾਂ ਜਿਹੜੀਆਂ ਸੁਹਾਗਣੀਆਂ, ਜਿਹੜੇ ਉਸ ਪਰਮਾਤਮਾ ਦੇ ਨਾਮ ਤੋਂ ਦੂਰ ਹੈ, ਉਹ ਤਾਂ ਮਰੇ ਹੋਏ ਹੈ, ਉਹ ਜਿੰਦੇ ਨਹੀਂ ਹੈ। ਇਸੇ ਕਰਕੇ ਉਹਨਾਂ ਨੇ ਕਿਹਾ ਸੀ ਕਿ ਜਿਸ ਨੂੰ ਯਾਦ ਹੈ ਉਹ ਜੀਵਤ ਹੈ, ਜਿਸ ਨੂੰ ਯਾਦ ਨਹੀਂ ਉਹ ਮਰ ਗਿਆ। ਆਖਾਂ ਜੀਵਾਂ ਬਿਸਰੇ ਮਰ ਜਾਓ। ਜਦੋਂ ਤੇਰਾ ਨਾਮ ਮੈਂ ਲੈ ਰਿਹਾ ਤੇ ਉਦੋਂ ਜੀਂਦਾ ਹਾਂ, ਜਦੋਂ ਨਹੀਂ ਲੈ ਰਿਹਾ ਤੇ ਇਹ ਦੁਨੀਆ ਵਿੱਚ ਖਚਾ ਖਚ ਹਾਂ ਤੇ ਫਿਰ ਮਰਿਆ ਹੋਇਆ ਹਾਂ। ਕਿਉਂਕਿ ਇਹ ਦੁਨੀਆ ਜਿਹੜੀ ਹੈ ਕੂੜ ਦੀ ਸੁਆਹ ਹੈ, ਕਿਉਂਕਿ ਇਹ ਦੁਨੀਆ ਸਾਰੀ ਦੀ ਸਾਰੀ ਜਿਹੜੀ ਹੈ ਇਹ ਕੂੜ ਦਾ ਰੰਗ ਹੈ। ਸੋ ਇਹ ਸਤਿਗੁਰੂ ਸਾਉਣ ਦੇ ਮਹੀਨੇ 'ਚ ਸਿੱਖਿਆ ਜੋ ਦੇ ਰਹੇ ਹੈ ਕਿ ਉਸ ਪਰਮਾਤਮਾ ਦੇ ਸਾਧੂ ਜਿਹੜਾ ਦਰ ਦੇ ਨਾਲ ਜੁੜਿਆ ਹੋਇਆ, ਉਹਦੇ ਕਿਤੇ ਚਰਨ ਦਾ ਆਸਰਾ ਮਿਲ ਜਾਵੇ, ਉਹਦੀ ਸਤਸੰਗ ਮਿਲ ਜਾਵੇ, ਉੱਥੋਂ ਸਾਨੂੰ ਜਾਗ ਲੱਗ ਜਾਵੇ, ਅਸੀਂ ਮਨ ਦੇ ਵਿੱਚ ਸੁਣ ਕੇ ਮੰਨ ਲਈਏ, ਮੰਨ ਕੇ ਫਿਰ ਉਹਨੂੰ ਪੱਕਾ ਕਰਕੇ ਨਾਲ ਪ੍ਰੇਮ ਜੋੜ ਲਈਏ, ਮਨ 'ਚ ਪ੍ਰੇਮ ਜਾਗ ਪਵੇ, ਤਾਂ ਫਿਰ ਸਾਡੇ ਕੋਲ ਅੰਦਰ ਜਿਹੜੇ ਹੈ ਉਹ ਘਣਹਰ ਜਿਹੜੇ ਬਾਜੇ ਸਾਨੂੰ ਸੁਣਦੇ ਹੈ, ਉਹ ਐਸੇ ਬਾਜੇ ਵੱਜਦੇ ਹੈ ਕਿ ਜਿਨ੍ਹਾਂ ਨੂੰ ਸੌਣ ਦੀ ਲੋੜ ਨਹੀਂ, ਉਹ ਸਦਾ ਹੀ ਵੱਜਦੇ ਹੈ। ਉਹ ਸਦਾ ਹੀ ਅੰਮ੍ਰਿਤ ਦੀ ਵਰਖਾ ਹੁੰਦੀ ਹੈ, ਉੱਥੇ ਸਾਉਣ ਦੇ ਮਹੀਨੇ ਦੀ ਲੋੜ ਨਹੀਂ। ਆਓ ਉਸ ਨਾਮ ਦੇ ਨਾਲ ਜੁੜਨ ਲਈ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰੀਏ, ਬੇਨਤੀ ਕਰੀਏ, ਅਰਜ਼ੋਈ ਕਰੀਏ ਕਿ ਹੇ ਪਰਮਾਤਮਾ, ਤੂੰ ਸਮਰੱਥ ਹੈ, ਕਿਰਪਾ ਕਰੋ ਕਿ ਜਿਹੜੇ ਸਵਾਸਾਂ ਦੀ ਪੂੰਜੀ ਰਹਿੰਦੀ ਹੈ ਆਪਣੀ ਬਖਸ਼ਿਸ਼ ਕਰੋ, ਤਾਂ ਕਿ ਰਹਿੰਦੇ ਹੋਏ ਸਵਾਸਾਂ ਦੇ ਨਾਲ ਤੁਹਾਡਾ ਨਾਮ ਸਿਮਰ ਕੇ ਤੁਹਾਡੇ ਚਰਨਾਂ ਦਾ ਆਸਰਾ ਮਿਲ ਜਾਵੇ। ਕਿਉਂਕਿ ਜੀਵ ਦਾ, ਪ੍ਰਾਣੀ ਦਾ ਮਕਸਦ ਹੀ ਇਹ ਹੈ ਦੁਨੀਆ ਤੇ ਆ ਕੇ ਉਸ ਦੇ ਨਾਲ ਮਿਲਣਾ ਜਿੱਥੋਂ ਇਹ ਜਿੰਦ ਵਿਛੜੀ ਹੋਈ ਹੈ। ਨਹੀਂ ਤਾਂ ਦੁਨੀਆ ਦੇ ਜਿੰਨੇ ਮਰਜ਼ੀ ਅਸੀਂ ਸੁੱਖ ਭੋਗਣ ਦੀ ਕੋਸ਼ਿਸ਼ ਕਰੀਏ, ਇਹ ਸੁੱਖ ਜਿਹੜੇ ਹੈ ਇਹਨਾਂ ਦਾ ਰੰਗ ਅਖੀਰ ਤੇ ਜਾ ਕੇ ਜਿਹੜਾ ਦੁੱਖ ਦੇ ਵਿੱਚ ਬਦਲ ਜਾਂਦਾ। ਸੋ ਇਹੋ ਹੀ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਇਹ ਵੀ ਬੇਨਤੀ ਕਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ਣ। ਅਸੀਂ ਗਲਤੀਆਂ ਦੇ ਪੁਤਲੇ ਹੈ, ਹਰ ਇੱਕ ਜੀਵ ਗਲਤੀਆਂ ਦਾ ਪੁਤਲਾ, ਉਹ ਆਪ ਬਖਸ਼ਣਹਾਰ ਹੈ। ਇਹੋ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।